ਤਿਆਰ ਹਾਂ ਜੀ, ਤੁਸੀਂ ਦੱਸੋ ਸਰ। ਸਰ, ਕਰੀਏ ਜੀ?
ਬਿਲਕੁਲ ਕਰੋ।
ਹਾਂਜੀ ਸਰ। ਸਰ, ਮੀਟਿੰਗ।
ਤੁਹਾਡੇ ਸਾਰੇ ਸਾਰੇ ਪ੍ਰੈਸ ਭਰਾਵਾਂ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਇਹ ਜਿਹੜੀ ਅਸੀਂ ਅੱਜ ਪ੍ਰੈਸ ਬਰੀਫਿੰਗ ਰੱਖੀ ਹੈ, ਇਹ ਰਾਈਜ਼ਿੰਗ ਪੰਜਾਬ, ਇਹ ਇੰਡਸਟਰੀ ਵਾਲਿਆਂ ਦਾ, ਇੰਡਸਟਰੀ ਡਿਪਾਰਟਮੈਂਟ ਦਾ ਉਪਰਾਲਾ ਹੈ, ਸੁਝਾਅ ਤੋਂ ਹੱਲ ਤੱਕ, ਸਜੈਸ਼ਨਸ ਟੂ ਸੋਲਿਊਸ਼ਨਸ। ਇਹ ਅਸੀਂ ਅੰਮ੍ਰਿਤਸਰ ਪਰਸੋਂ ਕੀਤਾ, ਕੱਲ ਜਲੰਧਰ ਕੀਤਾ, ਅੱਜ ਲੁਧਿਆਣੇ ਕਰ ਰਹੇ ਹਾਂ, ਅੱਗੇ ਮੋਹਾਲੀ ਤੇ ਬਠਿੰਡਾ। ਇਹਦੇ ਨਾਲ ਪੂਰਾ Punjab ਅਸੀਂ ਕਵਰ ਕਰ ਲੈਣਾ, ਕਿਉਂਕਿ ਜਿਹੜੇ ਨਾਲ ਦੇ ਸ਼ਹਿਰ ਲੱਗਦੇ ਆ ਉਹਨਾਂ ਨੂੰ ਵੀ ਅਸੀਂ ਇਹ ਜ਼ਿਲ੍ਹਿਆਂ 'ਚ ਬੁਲਾ ਰਹੇ ਹਾਂ ਜਿੱਥੇ ਜਿੱਥੇ ਮੀਟਿੰਗ ਹੁੰਦੀ। ਜਿਸ ਤਰ੍ਹਾਂ ਅੱਜ ਲੁਧਿਆਣੇ ਮੀਟਿੰਗ ਹੈ ਸਾਢੇ ਚਾਰ ਵਜੇ, ਉਹਦੇ ਵਿੱਚ ਅਸੀਂ ਮਲੇਰਕੋਟਲਾ, ਸੰਗਰੂਰ, ਹੋਰ ਕਿਹੜਾ ਜ਼ਿਲ੍ਹਾ, ਮੋਗੇ ਤੋਂ ਬੁਲਾਏ ਆ। ਖੰਨਾ, ਗੋਬਿੰਦਗੜ੍ਹ ਤਾਂ ਚਲੋ ਹੈ ਹੀ ਲੁਧਿਆਣੇ 'ਚ, ਬਟ ਉੱਥੋਂ ਵੀ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਬੁਲਾਇਆ। ਉਹਦੇ ਵਿੱਚ ਮੇਰੇ ਨਾਲ ਡਾਇਰੈਕਟਰ ਇੰਡਸਟਰੀਜ਼ ਤੇ M D P S I C, ਤੁਹਾਡੇ ਸ਼ਹਿਰ ਦੇ ਪੁਰਾਣੇ ਡਿਪਟੀ ਕਮਿਸ਼ਨਰ ਸੁਰਭੀ ਮਲਿਕ ਜੀ ਵੀ ਹੈਗੇ, ਨਾਲ ਸਾਡੇ ਡੀਸੀ ਸਾਹਿਬ ਬੈਠੇ ਆ ਹਿਮਾਂਸ਼ੂ ਜੀ, ਇਹ ਰਾਹੁਲ ਛਾਬਾ ਜੀ ਆ ਐਡੀਸ਼ਨਲ ਸੀਈਓ Punjab ਇਨਵੈਸਟ। ਕੱਲ ਤੱਕ ਸੀਗੇ, ਹੁਣ ਡੀਸੀ ਸੰਗਰੂਰ ਲੱਗ ਗਏ, ਪਰ ਅੱਜ ਦਾ ਦਿਨ ਅਸੀਂ ਇਹਨਾਂ ਤੋਂ ਲੈ ਲਿਆ, ਇਹ ਸਾਡੇ ਨਾਲ ਹੈ। ਰੁਪਿੰਦਰ ਜੀ ਹੈਗੇ ਤੇ ਖਹਿਰਾ ਸਾਹਿਬ ਹੈ ਕਾਰਪੋਰੇਸ਼ਨ ਤੋਂ। ਤੇ ਅਸੀਂ ਹੁਣ ਇਹਨਾਂ ਨਾਲ ਸਾਰਿਆਂ ਨਾਲ ਮੀਟਿੰਗ ਕਰਕੇ ਹਟੇ ਆ। ਕੋਈ ਇੰਡਸਟਰੀ ਦੇ ਜਿਹੜੇ ਮੁੱਦੇ ਆ ਉਹ ਹਰ ਸ਼ਹਿਰ ਦੇ ਵੀ ਅਲੱਗ ਹੁੰਦੇ ਆ, ਉਹ ਵੀ ਅਸੀਂ ਇਹਨਾਂ ਤੋਂ ਸਮਝੇ ਆ ਔਰ ਉਹਨਾਂ ਦੀ ਕਿੱਦਾਂ ਰੈਜ਼ੋਲੂਸ਼ਨ ਕਰਨਾ ਹੈ, ਉਹ ਸਾਰੀ ਡਿਸਕਸ਼ਨ ਹੋਈ ਹੈ। ਪੀਐਸਆਈਸੀ ਵਿੱਚ ਪਿੱਛੇ ਪੰਜ ਨੋਟੀਫਿਕੇਸ਼ਨਾਂ ਬੜੀਆਂ ਜ਼ਰੂਰੀ ਹੋਈਆਂ, ਜਿਹਦੇ ਚ ਓਟੀਐਸ ਹੈ, ਫਰੈਗਮੈਂਟੇਸ਼ਨ ਹੈ, clubbing, D clubbing, appellate authority ਬਣਾਈ ਗਈ ਜਿਨ੍ਹਾਂ ਦੇ ਕੈਂਸਲ ਹੋ ਗਏ ਪਲਾਟ, ਤਾਂ ਕਿ ਉਹ ਦੁਬਾਰਾ ਉਹਦੇ ਵਿੱਚ ਐਪਲੀਕੇਸ਼ਨ ਪਾ ਸਕਣ ਔਰ ਆਪਣੇ ਜਿਹੜੇ ਡਿਊਜ਼ ਹੈ ਦੇਣ ਤੇ ਉਹਨਾਂ ਦਾ ਰਿਵਾਈਵ ਹੋ ਜਾਏਗਾ। ਸਭ ਨਾਲੋਂ ਵੱਡਾ ਜਿਹੜਾ ਉਪਰਾਲਾ ਇੱਕ ਹੋਰ ਹੈ, ਉਹ ਹੈਗਾ ਲੀਜ਼ ਹੋਲਡ ਤੋਂ ਫ੍ਰੀ ਹੋਲਡ, ਜਿਹੜਾ ਪੀਐਸਆਈਸੀ ਨੇ ਕੀਤਾ। ਉਹ ਮੈਂ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਜਗ੍ਹਾ ਜਗ੍ਹਾ ਕਹਿ ਰਿਹਾ, ਜ਼ਰੂਰ ਕਰਾ ਲੈਣਾ ਚਾਹੀਦਾ। ਇਹਦਾ ਸਭ ਤੋਂ ਵੱਡਾ ਫਾਇਦਾ ਜਿਹੜਾ ਹੈ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋਣ ਦਾ ਇਹ ਹੈ, ਜਦੋਂ ਇੱਕ ਵਾਰੀ ਫ੍ਰੀ ਹੋਲਡ ਹੋ ਗਿਆ ਤੁਹਾਨੂੰ ਦੁਬਾਰਾ ਪੀਐਸਆਈਸੀ ਜਾਣ ਦੀ ਲੋੜ ਨਹੀਂ। ਤੁਸੀਂ ਕੁਝ ਵੀ ਕਰਨਾ ਹੈ, ਤੁਸੀਂ ਉਹਨੂੰ ਦੁਬਾਰਾ ਮੌਰਟਗੇਜ ਕਰਨਾ ਹੈ, ਤੁਸੀਂ ਉਹਦਾ ਵੇਚਣਾ ਹੈ, ਕੁਝ ਕਰਨਾ ਹੈ, ਇਹ ਸਾਰਾ ਕੁਝ ਤੁਹਾਡੇ ਹੱਥ 'ਚ ਹੈ। ਐਜ਼ ਲੌਂਗ ਐਜ਼ ਤੁਸੀਂ ਜਦੋਂ ਵੀ ਇਹਨੂੰ ਟਰਾਂਸਫਰ ਕਰਦੇ ਹੋ ਜਾਂ ਕਿਸੇ ਨੂੰ ਵੇਚਦੇ ਹੋ, ਉਹਦੀਆਂ ਕੰਡੀਸ਼ਨਸ ਇਹੀ ਲਗਾਓਗੇ ਜੋ ਪੀਐਸਆਈਸੀ ਨੇ ਓਰੀਜਨਲ ਅਲਾਟਮੈਂਟ 'ਚ ਲਗਾਈਆਂ।
ਇੱਕ ਪੀਐਸਆਈਸੀ ਦੀਆਂ ਰੈਗੂਲਰ ਹੁਣ ਆਕਸ਼ਨਸ ਹੋ ਰਹੀਆਂ, ਤੁਸੀਂ ਦੇਖਦੇ ਵੀ ਹੋਵੋਗੇ, ਅਖਬਾਰਾਂ 'ਚ ਵੀ ਆਉਂਦੀ ਆ। ਇੰਡਸਟਰੀ ਨੂੰ ਇਹ ਬੜੀ ਪ੍ਰੋਬਲਮ ਹੁੰਦੀ ਜੀ, ਸਾਨੂੰ ਜ਼ਮੀਨ ਨਹੀਂ ਮਿਲਦੀ। ਜਦੋਂ ਉਹਨਾਂ ਨੂੰ ਚਾਹੀਦੀ ਹੁੰਦੀ ਆ, ਉਦੋਂ ਮਿਲਦੀ ਨਹੀਂ, ਜਦੋਂ ਨਹੀਂ ਚਾਹੀਦੀ ਹੁੰਦੀ, ਉਦੋਂ ਆਕਸ਼ਨਸ ਹੁੰਦੀਆਂ। ਤੇ ਹੁਣ ਅਸੀਂ ਕੀ ਕੀਤਾ ਕਿ ਜਿੰਨਾ ਵੀ ਇਨਵੈਂਟਰੀ ਜ਼ਮੀਨਾਂ ਦੀ ਪੀਐਸਆਈਸੀ ਕੋਲ ਹੈਗੀ ਹੈ, ਉਹਦੀ ਅਸੀਂ ਰੈਗੂਲਰ ਆਕਸ਼ਨ ਕਰਿਆ ਕਰਾਂਗੇ। Let us ਸੇ ਅਸੀਂ ਸੌ ਪਲਾਟਾਂ ਦੀ ਆਕਸ਼ਨ ਕੀਤੀ, ਉਹਦੇ ਚੋਂ ਤੀਹ ਵਿਕ ਗਏ, ਸੱਤਰ ਰਹਿ ਗਏ। ਉਹ ਸੱਤਰ ਪਲਾਟ ਅਸੀਂ ਅੱਗੇ ਕੀ ਹੁੰਦਾ ਸੀ, ਸਾਲ ਸਾਲ, ਡੇਢ ਡੇਢ ਸਾਲ ਦੁਬਾਰਾ ਆਕਸ਼ਨ ਨਹੀਂ ਹੁੰਦੀ ਸੀ। ਹੁਣ ਹਰ ਦੂਜੇ ਜਾਂ ਤੀਜੇ ਮਹੀਨੇ ਉਹਦੀ ਆਕਸ਼ਨ ਹੋਇਆ ਕਰੇਗੀ ਜਿਹੜੀਆਂ ਜ਼ਮੀਨਾਂ, ਤਾਂ ਕਿ ਜਦੋਂ ਵੀ ਕਿਸੇ ਨੂੰ ਜ਼ਰੂਰਤ ਹੈ, ਉਹਨੂੰ ਇਸ ਤਰ੍ਹਾਂ ਲੱਗੇ ਆਲਮੋਸਟ ਸਾਨੂੰ ਮਤਲਬ ਕਿ ਰੈਡੀਲੀ ਅਵੇਲੇਬਲ ਹੈ। ਜੇ ਕਿਸੇ ਨੂੰ ਵੀ ਕੋਈ ਜ਼ਮੀਨ ਚਾਹੀਦੀ ਹੈ, ਜਿਸ ਤਰ੍ਹਾਂ ਪੰਜ ਪੰਜ ਸੌ ਗਜ ਦੇ ਪੰਜ ਪਲਾਟ ਆਕਸ਼ਨ ਹੋਏ, ਉਹ ਪੀਐਸਆਈਸੀ ਕੋਲ ਆਂਦਾ ਕਿ ਸਾਨੂੰ ਜੀ ਘੱਟੋ ਘੱਟ ਚਾਰ ਹਜ਼ਾਰ ਗਜ ਚਾਹੀਦੀ, ਚਾਹੇ ਤਿੰਨ ਹਜ਼ਾਰ। ਅਸੀਂ ਛੇ ਪਲਾਟ ਕਲੱਬ ਕਰਕੇ ਵੀ ਉਹਨੂੰ ਇੱਕ ਪਲਾਟ ਬਣਾ ਕੇ ਮਤਲਬ ਕਿ ਦੇ ਦਾਂਗੇ। ਉਹ ਉਹ ਆਕਸ਼ਨ ਆਪਣੇ ਹਿਸਾਬ ਨਾਲ ਕਰਦੇ। ਬਲਕਿ ਵੱਡੇ ਪਲਾਟਾਂ ਦੀ ਵੀ ਅਸੀਂ ਹੁਣ ਆਕਸ਼ਨ ਕਰ ਰਹੇ ਹਾਂ, ਕਿਸੇ ਨੂੰ ਪੰਜ ਏਕੜ ਚਾਹੀਦੀ, ਕਿਸੇ ਨੂੰ ਦਸ ਏਕੜ ਚਾਹੀਦੀ। ਹੋਰ ਵੀ ਜਿਹੜੇ Punjab ਦੇ ਡਿਪਾਰਟਮੈਂਟ ਹੈ ਜਿਨ੍ਹਾਂ ਕੋਲ ਜ਼ਮੀਨਾਂ ਪਈਆਂ, ਉਹਦੇ 'ਚ ਰੂਰਲ ਡਿਵੈਲਪਮੈਂਟ ਆ ਗਿਆ, ਉਹਦੇ 'ਚ ਪੂਡਾ ਆ ਗਿਆ, ਉਹਦੇ ਵਿੱਚ ਜੇ ਕਿਸੇ let us ਸੇ ਪੀਐਸਪੀਸੀਐਲ ਕੋਲ ਐਡੀਸ਼ਨਲ ਜ਼ਮੀਨ ਪਈ ਹੈ, they want to get rid of, ਉਹ ਉਹ ਵੀ ਅਸੀਂ ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਇੱਕ ਵੈਬਸਾਈਟ ਤੇ ਅਪਲੋਡ ਕਰ ਰਹੇ ਹਾਂ ਜਿਹੜੀਆਂ ਜ਼ਮੀਨਾਂ ਅਵੇਲੇਬਲ ਹੈ ਸੇਲ ਤੇ, ਤਾਂ ਕਿ ਇੰਡਸਟਰੀਲਿਸਟ ਭਰਾ ਆਉਣ, ਉਹ ਜ਼ਮੀਨ ਉਹਦੇ ਚੋਂ ਚੂਜ਼ ਕਰ ਲੈਣ ਔਰ ਆਪਣੇ ਸਹੂਲਤ ਦੇ ਹਿਸਾਬ ਨਾਲ ਆਕਸ਼ਨ ਕਰਨ, ਔਰ ਜੋ ਉਹਦੀ ਆਕਸ਼ਨ ਹੋਏਗੀ, ਉਸ ਡਿਪਾਰਟਮੈਂਟ ਦੀ ਜਿਹਦੀ ਜ਼ਮੀਨ ਆ, ਉਹਨਾਂ ਕੋਲ ਪੈਸੇ ਚਲੇ ਜਾਣਗੇ। ਇੱਕ ਅਪਗ੍ਰੇਡੇਸ਼ਨ ਹੋ ਰਹੀ ਸਾਰੇ ਫੋਕਲ ਪੁਆਇੰਟਾਂ ਦੀ। ਕੁਝ ਫੋਕਲ ਪੁਆਇੰਟ ਪੀਐਸਆਈਸੀ ਕੋਲ ਹੈ, ਕੁਝ ਫੋਕਲ ਪੁਆਇੰਟ ਅਸੀਂ ਕਾਰਪੋਰੇਸ਼ਨ ਕੋਲ ਚਲੇ ਗਏ, ਜਿਹੜੇ ਕਾਰਪੋਰੇਸ਼ਨ ਦੇ ਹੱਦਾਂ ਚ ਆਉਂਦੇ ਆ। ਹੁਣ ਲੁਧਿਆਣੇ ਵਿੱਚ ਜਿੰਨੇ ਫੋਕਲ ਪੁਆਇੰਟ ਆ, ਉਹ ਕਾਰਪੋਰੇਸ਼ਨ ਦੇ ਹੱਦਾਂ 'ਚ ਚਲੇ ਗਏ ਔਰ ਉਹਨਾਂ ਕੋਲ ਹੈ। ਪੀਐਸਆਈਸੀ ਨੇ ਸੌ ਕਰੋੜ ਰੁਪਇਆ ਇੱਕ ਅਲੱਗ ਰੱਖਿਆ ਹੋਇਆ ਅਪਗ੍ਰੇਡੇਸ਼ਨ ਲਈ, ਉਹ ਜਿਹੜਾ ਕਿ ਐਸੇ ਸਾਲ ਵਿੱਚ ਵਰਤਿਆ ਜਾਣਾ ਹੈ। ਸੱਤਰ ਪਰਸੈਂਟ, ਮਤਲਬ ਸੱਤਰ ਕਰੋੜ ਦੇ ਆਸ-ਪਾਸ ਉਹਦੇ ਟੈਂਡਰ ਨਿਕਲ ਚੁੱਕੇ ਆ। ਜਿਹੜੇ ਬਾਕੀ ਤੀਹ ਕਰੋੜ ਹੈ, ਉਹ ਵੀ ਟੈਕਨੀਕਲ ਰੀਜ਼ਨ ਪਿੱਛੇ ਥੋੜੀ ਡਿਲੇ ਚੱਲ ਰਹੀ ਹੈ, ਅਗਲੇ ਪੰਦਰਾਂ ਵੀਹ ਦਿਨਾਂ 'ਚ ਉਹ ਵੀ ਟੈਂਡਰ ਫਲੋਟ ਹੋ ਜਾਣਗੇ। ਸੋ ਸੌ ਕਰੋੜ ਸਿਰਫ ਪੀਐਸਆਈਸੀ ਦੇ ਫੋਕਲ ਪੁਆਇੰਟਸ ਲੱਗ ਰਿਹਾ। ਜਿਹੜੇ ਕਾਰਪੋਰੇਸ਼ਨ 'ਚ ਹੈ, ਉਹ ਅਸੀਂ ਲੋਕਲ ਬਾਡੀਜ਼ ਮਿਨਿਸਟਰੀ ਨੂੰ ਰੈਗੂਲਰਲੀ ਪਰਸਿਊ ਕਰ ਰਹੇ ਹਾਂ, ਲੋਕਲ ਕਾਰਪੋਰੇਸ਼ਨ ਕਮਿਸ਼ਨਰਾਂ ਨੂੰ ਪਰਸਿਊ ਕਰ ਰਹੇ ਹਾਂ। ਹੁਣ ਵੀ ਖਹਿਰਾ ਸਾਹਿਬ ਨਾਲ ਡਿਟੇਲ 'ਚ ਮੀਟਿੰਗ ਹੋਈ।
ਤੇ ਉਹ ਵੀ ਜਲਦੀ ਤੋਂ ਜਲਦੀ ਜੋ ਵੀ ਜ਼ਰੂਰਤਾਂ ਹੈ ਉਹ ਪੂਰੀਆਂ ਹੋਣਗੀਆਂ। ਲੁਧਿਆਣੇ ਦੀਆਂ ਵੈਸੇ ਸੜਕਾਂ ਤਾਂ ਸਾਰੀਆਂ ਬਣ ਗਈਆਂ, ਬਟ ਫਰਦਰ ਸਟਰੀਟ ਲਾਈਟਸ ਹੋ ਗਈਆਂ, ਕੋਈ ਜਿਹੜੇ ਪਾਰਕਸ ਹੈ, ਪਾਣੀ ਦੀ ਸਪਲਾਈ ਹੈ, ਉਹ ਸਾਰਾ ਜਿੰਨਾ ਕੰਮ ਹੈਗਾ, ਕੋਈ ਪਚਵੰਜਾ ਕੁ ਕਰੋੜ ਰੁਪਏ ਦੇ ਐਸਟੀਮੇਟ ਇਨੀਸ਼ੀਅਲੀ ਬਣੇ ਆ, ਉਹ ਜਿਹੜੇ ਐਸਟੀਮੇਟ ਜਲਦੀ ਅਪਰੂਵ ਹੋ ਜਾਣਗੇ, ਜਿਸ ਤਰ੍ਹਾਂ ਹੀ ਫੰਡਸ ਆਉਣਗੇ ਉਹ ਵੀ ਟੈਂਡਰ ਫਲੋਟ ਹੋ ਜਾਣਗੇ। ਇੱਕ ਜਿਹੜਾ Punjab ਇਨਵੈਸਟ ਹੈ, ਉਹਦੇ ਵਿੱਚ ਨਵਾਂ ਪੋਰਟਲ ਜੂਨ 'ਚ ਚਾਲੂ ਹੋਇਆ। ਉਹ ਜਿਹੜਾ ਪੋਰਟਲ ਹੈ, ਉਹਦੇ 'ਚ ਪੰਤਾਲੀ ਦਿਨਾਂ ਵਿੱਚ ਸਾਰੇ ਅਪਰੂਵਲ ਮਤਲਬ ਕਿ ਅਸੀਂ ਦੇਣੇ ਹੀ ਦੇਣੇ ਆ, ਨਹੀਂ ਤਾਂ ਡੀਮਡ ਅਪਰੂਵਲ ਹੋ ਜਾਏਗਾ। ਔਰ ਇਹ ਨਹੀਂ ਕਿ ਜੀ ਬਹਾਨਾ ਲੱਭਣਾ ਕਿ ਜੀ ਡਾਕੂਮੈਂਟ ਨਹੀਂ ਪੂਰੇ ਹੋਏ ਇਸ ਲਈ ਪੰਤਾਲੀ ਦਿਨ ਟੱਪ ਗਏ। ਪਹਿਲੇ ਪੰਜ ਸੱਤ ਦਿਨਾਂ ਵਿੱਚ ਇੰਡਸਟਰੀ ਨੂੰ ਦੱਸ ਦੱਸ ਦਿੱਤਾ ਜਾਏਗਾ ਕਿ ਤੁਹਾਡੀ ਕੋਈ ਡਾਕੂਮੈਂਟਸ ਦੀ ਕਮੀ ਹੈ, ਉਹ ਤੁਸੀਂ ਪੂਰੀ ਕਰ ਦਿਓ। ਜਿਸ ਦਿਨ ਉਹਨਾਂ ਨੇ ਪੂਰੀ ਕਰਤੀ, ਉਸ ਦਿਨ ਤੋਂ ਕਲੌਕ ਚਾਲੂ ਹੋ ਜਾਏਗੀ ਔਰ ਉਸ ਤੋਂ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਜੇ ਅਪਰੂਵਲ ਨਹੀਂ ਹੁੰਦੀ, ਉਹ ਡੀਮਡ ਅਪਰੂਵਲ ਹੋ ਗਈ। ਪਰ ਇਹ ਨਹੀਂ ਕਿ ਪੰਤਾਲੀ ਦਿਨ ਵੇਟ ਕਰਨੀ ਪਊ ਸਾਰੇ ਅਪਰੂਵਲਾਂ ਲਈ। ਕਈ ਅਪਰੂਵਲ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਚੌਥੇ ਦਿਨ ਤੋਂ ਮਿਲਣੇ ਚਾਲੂ ਹੋ ਜਾਣਗੇ, ਦਸਵੇਂ ਦਿਨ ਤੋਂ ਮਿਲਣੇ ਚਾਲੂ ਹੋ ਜਾਣਗੇ, ਪਰ ਦੋ ਤਿੰਨ ਅਪਰੂਵਲ ਇਸ ਤਰ੍ਹਾਂ ਦੇ ਹੁੰਦੇ ਜਿਨ੍ਹਾਂ ਨੂੰ ਟਾਈਮ ਲੱਗਦਾ ਹੀ ਲੱਗਦਾ। ਇੱਕ এনवायरमेंਟ ਸਲੈਸ਼ ਪੋਲਿਊਸ਼ਨ ਦੇ, ਕਿਉਂਕਿ ਉਹਨਾਂ ਨੇ ਸਟੱਡੀ ਕਰਨੀ ਹੁੰਦੀ ਹੈ। ਦੂਜਾ ਬਿਜਲੀ ਬੋਰਡ, ਉਹਨਾਂ ਨੇ ਦੇਖਣਾ ਹੁੰਦਾ ਕਿ ਵਾਕਈ ਉੱਥੇ ਟੈਕਨੀਕਲੀ ਪੋਸੀਬਲ ਹੈ, ਜਿੰਨਾ ਲੋਡ ਇਹਨਾਂ ਨੂੰ ਚਾਹੀਦਾ ਮਿਲ ਜਾਏਗਾ। ਇਹ ਇਹ ਵੀ ਪੰਤਾਲੀ ਦਿਨ ਆਊਟਰ ਲਿਮਟ ਹੈ। ਤੀਹ ਦਿਨਾਂ 'ਚ ਵੀ ਹੋ ਸਕਦੇ, ਪੱਚੀ ਦਿਨਾਂ 'ਚ ਵੀ ਹੋ ਸਕਦੇ, ਪੈਂਤੀ ਦਿਨਾਂ 'ਚ ਵੀ ਹੋ ਸਕਦੇ, ਪਰ ਪੰਤਾਲੀ ਦਿਨ ਨਹੀਂ ਕੋਈ ਟੱਪੇਗਾ। ਜਿਹੜਾ ਇਹ ਪੋਰਟਲ ਬਣਿਆ, ਇਹਦਾ ਐਕਸੈਸ ਸਾਰੇ ਇੰਡਸਟਰੀ ਦੇ ਅਫਸਰਾਂ ਕੋਲ ਹੈ, ਸਾਰੇ EMPLOYEES ਕੋਲ ਹੈ ਔਰ ਮੈਂ ਵੀ ਇੱਕ ਲਿੱਤਾ। ਜੇ ਮੈਨੂੰ ਕੋਈ ਇੰਡਸਟਰੀ ਵਾਲਾ ਪੁੱਛਦਾ ਜੀ ਮੈਂ ਤਾਂ ਇੰਨੀ ਦੇਰ ਹੋ ਗਈ ਐਪਲੀਕੇਸ਼ਨ ਪਾਈ ਸੀ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਦੇਖ ਕੇ ਉਸੇ ਵੇਲੇ ਦੱਸ ਸਕਦਾ, ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਔਰ ਉਹ ਰੀਅਲ ਟਾਈਮ ਅਪਡੇਟਡ ਹੈ। ਮੈਨੂੰ ਪਿੱਛੇ ਹੀ ਰਾਹੁਲ ਜੀ ਦੱਸ ਰਹੇ ਸੀ, ਕਹਿੰਦੇ ਕਈ ਵਾਰੀ ਸਾਨੂੰ ਇੰਨੀ ਟੈਨਸ਼ਨ ਹੋ ਜਾਂਦੀ, ਉਹ ਕੋਈ ਪਹਿਲੇ ਤਿੰਨ ਦਿਨ ਕਰੂਸ਼ਲ ਹੁੰਦੇ, ਫਿਰ ਸੱਤ ਦਿਨ ਕਰੂਸ਼ਲ ਹੁੰਦੇ ਆ, ਵੀ ਕੋਈ ਛੁੱਟੀ ਤੇ ਤਾਂ ਨਹੀਂ ਇਹ ਟਾਈਮ ਪੀਰੀਅਡ ਕ੍ਰਾਸ ਹੋ ਜਾਏਗਾ। ਇੱਕ ਸਿਰਫ ਇੱਕ ਇਹ ਪੋਰਟਲ ਕਰਕੇ ਕਹਿੰਦੇ ਕਈਆਂ ਨੂੰ ਛੁੱਟੀ ਤੇ ਵੀ ਘਰੋਂ ਕੰਮ ਕਰਨਾ ਪੈਂਦਾ ਤਾਂ ਕਿ ਇਹ ਜਿਹੜਾ ਹੈਗਾ ਅਸੀਂ ਟਾਈਮ ਨਾ ਟੱਪਣ ਦੇਈਏ। ਔਰ ਇਹ ਟਾਈਮ ਐਸ ਕਰਕੇ ਜ਼ਰੂਰੀ ਹੈ, ਇਹ ਐਸਕੇਲੇਟ ਹੋ ਜਾਂਦਾ।
ਜੇ ਟਾਈਮ ਟੱਪ ਗਿਆ, ਇਹ ਸੀਈਓ ਕੋਲ ਚਲੇ ਜਾਏਗਾ। ਪਹਿਲਾਂ ਐਡੀਸ਼ਨਲ ਸੀਈਓ ਕੋਲ ਚਲੇ ਜਾਏਗਾ, ਫਿਰ ਸੀਈਓ ਕੋਲ ਚਲੇ ਜਾਣਗੇ, ਫਿਰ ਸੈਕਟਰੀ ਕੋਲ ਚਲੇ ਜਾਏਗਾ। ਜੇ ਸੈਕਟਰੀ ਤੋਂ ਵੀ ਨਹੀਂ ਆਇਆ ਤਾਂ ਮੇਰੇ ਤੱਕ ਐਸਕੇਲੇਟ ਹੋ ਜਾਏਗਾ। ਮੇਰੇ ਤੱਕ ਐਸਕੇਲੇਟ ਹੋ ਗਿਆ ਉਹ, ਇਹਦਾ ਮਤਲਬ ਛੇ ਸੱਤ ਅਫਸਰਾਂ ਦੇ ਹੁੰਦੇ ਹਵਾਂਦੇ ਉਹ ਕੰਮ ਨਹੀਂ ਹੋਇਆ। ਪਰ ਅੱਜ ਤੱਕ ਹੋਇਆ ਨਹੀਂ ਕੋਈ ਐਸਕੇਲੇਟ, ਸਾਰਾ ਕੁਝ ਟਾਈਮਲੀ ਚੱਲ ਰਿਹਾ ਔਰ ਚੱਲਦਾ ਰਹੇਗਾ। ਇੱਕ ਅਸੀਂ ਬੜੀ ਜਲਦੀ ਇੰਡਸਟਰੀਅਲ ਪਾਰਕਸ ਦੀ ਪਾਲਿਸੀ ਲਿਆ ਰਹੇ ਹਾਂ ਤਾਂ ਕਿ ਜਿਹੜੀ ਇੰਡਸਟਰੀ ਨੂੰ ਪ੍ਰੋਬਲਮ ਹੈ, ਉੱਥੇ ਸ਼ਿਫਟ ਹੋਵੇ। ਇਹ ਇੰਡਸਟਰੀਅਲ ਪਾਰਕ ਦੀ ਪਾਲਿਸੀ ਡਰਾਫਟ ਹੋ ਰਹੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਐਡੀ ਕੁ ਚੰਗੀ ਪਾਲਿਸੀ ਹੋਵੇ, ਜਿਹੜੀ ਐਗਜ਼ਿਸਟਿੰਗ ਇੰਡਸਟਰੀ ਵੀ ਹੈ, ਜਿਹਦੇ ਕੋਲ ਜਗ੍ਹਾ ਘੱਟ ਹੈ, ਕੁਛ ਹੈ, ਉਹ ਉੱਥੇ ਜਾਣ। ਅਸੀਂ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ ਉਸ ਇੰਡਸਟਰੀਅਲ ਪਾਰਕ 'ਚ ਜਾਣ ਲਈ। ਤੇ ਇੱਕ ਜਿਹੜੀਆਂ ਬਹੁਤ ਜ਼ਿਆਦਾ ਪੋਲਿਊਟਿਡ ਇੰਡਸਟਰੀਆਂ, ਕਿਉਂਕਿ ਹੁਣ ਹਰ ਯੂਨਿਟ ਨੂੰ ਜ਼ੈਡ ਐਲ ਡੀ ਲਗਾਉਣਾ ਮੁਸ਼ਕਲ ਹੋ ਜਾਂਦਾ, ਜ਼ੀਰੋ ਲਿਕੁਇਡ ਡਿਸਚਾਰਜ, ਜਾਂ ਕਈ ਵਾਰੀ ਜਿਹੜਾ ਮਹਿੰਗਾ ਇਕਵਿਪਮੈਂਟ ਹੈ, ਚਾਹੇ ਉਹ ਏਅਰ ਪੋਲਿਊਸ਼ਨ ਹੈ, ਲਗਾਉਣਾ ਮੁਸ਼ਕਲ। ਅਸੀਂ ਕੋਸ਼ਿਸ਼ ਕਰਕੇ ਉੱਥੇ ਉਹਨੂੰ ਕਾਮਨ ਫੈਸਿਲਿਟੀ 'ਚ ਕਰਾਂਗੇ। ਮਤਲਬ ਇਹ ਗਵਰਨਮੈਂਟ ਨੇ ਨਹੀਂ ਕਰਨਾ, ਇਹ ਜਿਹੜੀ ਇੰਡਸਟਰੀਅਲ ਪਾਰਕ ਦੀ ਪਾਲਿਸੀ ਆਏਗੀ, ਇਹ ਪ੍ਰਾਈਵੇਟ ਸੈਕਟਰ ਲਈ ਆਏਗੀ। ਉਹ ਆਪਣੀ ਜ਼ਮੀਨ ਇਕੱਠੀ ਕਰਨ, ਉਹ ਉਹਨਾਂ ਨੂੰ ਡਿਵੈਲਪ ਕਰਨ, ਪਰ ਅਸੀਂ ਪਾਲਿਸੀ ਇਸ ਤਰ੍ਹਾਂ ਦੀ ਲਿਆਵਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦਾ ਇਸ ਪਾਸੇ ਇੰਟਰਸਟ ਹੋਵੇ। ਇੱਕ ਪਿਛਲੇ ਸਾਲ ਜਿਹੜੇ ਇੰਡਸਟਰੀ ਨੂੰ ਇਨਸੈਂਟਿਵ ਮਿਲੇ ਸੀ, ਪੂਰੇ ਫਾਈਨੈਂਸ਼ੀਅਲ ਈਅਰ 'ਚ ਨੱਬੇ ਕਰੋੜ ਦੇ ਮਿਲੇ ਸੀ। ਐਤਕੀ ਅਸੀਂ ਪੰਜ ਮਹੀਨਿਆਂ ਵਿੱਚ ਦੋ ਸੌ ਬਾਈ ਕਰੋੜ ਦੇ ਚੁੱਕੇ ਹਾਂ ਔਰ ਸਾਡਾ ਟਾਰਗੇਟ ਹੈ ਕਿ ਘੱਟੋ ਘੱਟ ਚਾਰ ਤੋਂ ਪੰਜ ਗੁਣਾ ਅਸੀਂ ਪਿਛਲੇ ਸਾਲ ਨਾਲੋਂ ਡਿਸਬਰਸ ਕਰ ਦਈਏ, ਕਿਉਂਕਿ ਇਹ ਹੁਣ ਜਿੰਨੇ ਸਾਨੂੰ ਪੈਸੇ ਮਿਲੇ ਸੀ ਢਾਈ ਸੌ ਕਰੋੜ, ਉਹ ਆਲਮੋਸਟ ਖਤਮ ਹੋ ਰਿਹਾ। ਅਸੀਂ ਹੋਰ ਪੈਸੇ ਟ੍ਰੇਜ਼ਰੀ ਤੋਂ ਮੰਗਾਂਗੇ ਔਰ ਐਤਕੀ ਘੱਟੋ ਘੱਟ ਚਾਰ ਗੁਣਾ ਤਾਂ ਹੋਏਗੀ ਜਿਹੜੀ ਡਿਸਬਰਸਮੈਂਟ, ਜੇ ਜ਼ਿਆਦਾ ਨਹੀਂ ਤਾਂ। ਇੱਕ ਤਿੰਨ ਐਗਜ਼ੀਬਿਸ਼ਨ ਸੈਂਟਰ ਵੀ ਗਵਰਨਮੈਂਟ ਸੀਰੀਅਸਲੀ ਟੇਕ ਅਪ ਕਰ ਰਹੀ ਹੈ। ਉਹਦੇ ਚ ਲੁਧਿਆਣਾ, ਅੰਮ੍ਰਿਤਸਰ ਤੇ ਮੋਹਾਲੀ। ਮੋਹਾਲੀ ਦੀ ਲੈਂਡ ਆਲਰੇਡੀ ਆਇਡੈਂਟੀਫਾਈ ਹੋ ਚੁੱਕੀ ਹੈ, ਉਹ ਜਲਦੀ ਹੋ ਜਾਏਗੀ। ਤੇ ਜਿਹੜਾ ਲੁਧਿਆਣਾ ਤੇ ਅੰਮ੍ਰਿਤਸਰ ਹੈ, ਉਹਦੇ ਚ ਲੈਂਡ ਆਇਡੈਂਟੀਫਾਈ ਹੋਣੀ ਬਾਕੀ ਹੈ, ਬਟ ਉਹ ਅਸੀਂ ਕਾਫੀ ਜਗ੍ਹਾ ਦੇਖ ਲਈਆਂ ਚਾਰ ਪੰਜ, ਉਹ ਵੀ ਜਲਦੀ ਕਰਕੇ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ 'ਚ ਅਸੀਂ ਲੈ ਕੇ ਆਵਾਂਗੇ ਤਾਂ ਕਿ ਜਲਦੀ ਤੋਂ ਜਲਦੀ ਬਣੇ, ਹਮੇਸ਼ਾ ਮੇਨਟੇਨਡ ਰਵੇ ਔਰ ਉਹ ਆਪਣੇ ਹਿਸਾਬ ਨਾਲ ਜੋ ਵੀ ਮਤਲਬ ਕਿ ਹੈ ਬਣਾਏ, ਕਿਉਂਕਿ ਕਈ ਚੀਜ਼ਾਂ ਲਈ ਫਿਰ ਉਹ ਐਗਜ਼ੀਬਿਸ਼ਨ ਹਾਲ ਵਰਤੇ ਜਾਂਦੇ, ਸਿਰਫ ਐਗਜ਼ੀਬਿਸ਼ਨ ਲਈ ਨਹੀਂ, ਕਨਵੈਨਸ਼ਨ ਸੈਂਟਰ ਵੀ ਹੈ, ਕੋਈ ਪ੍ਰਾਈਵੇਟ ਫੰਕਸ਼ਨ ਹੈ ਉਹ ਵੀ ਹੋ ਜਾਇਆ ਕਰਨਗੇ, ਕੋਈ ਮਿਊਜ਼ੀਕਲ ਨਾਈਟਸ ਹੈ ਉਹ ਹੋ ਜਾਇਆ ਕਰਨਗੀਆਂ। ਜਿੱਦਾਂ ਪਿੱਛੇ ਦਿਲਜੀਤ ਦੋਸਾਂਝ ਜੀ ਆਏ ਸੀ, ਉਹ ਕਹਿੰਦੇ ਜੀ ਇੱਥੇ ਪੂਰੇ Punjab 'ਚ ਇੱਕ ਵੀ ਆਡੀਟੋਰੀਅਮ ਹੈ ਨਹੀਂ ਚੰਗਾ ਜਿੱਥੇ ਮੇਰੀ ਨਾਈਟ ਹੋ ਸਕੇ। ਸੋ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮਲਟੀਪਰਪਸ ਜਿਹੜੀਆਂ ਵੈਨਿਊਜ਼ ਹੈ ਇਹ ਬਣਨਗੀਆਂ।
ਇੱਕ ਇੰਡਸਟਰੀ ਵਾਲਿਆਂ ਦੀ ਬੜੀ ਪੁਰਾਣੀ ਡਿਮਾਂਡ ਸੀ ਕਿ ਜੀ ਸਾਨੂੰ ਬੈਂਕ ਗਰੰਟੀਆਂ ਦੇਣੀਆਂ ਪੈਂਦੀਆਂ, ਇਨਸੈਂਟਿਵ ਲਿੱਤਾ, ਉਹਨੇ ਦੀ ਬੈਂਕ ਗਰੰਟੀ ਮੰਗ ਲੈਂਦੇ ਸੀ, ਜਿੱਦਾਂ ਸਟੈਂਪ ਡਿਊਟੀ ਹੋ ਗਈ, ਇੱਕ ਦੋ ਹੋਰ ਇਨਸੈਂਟਿਵਸ ਦੀ। ਉਹ ਅਸੀਂ ਬੜੀ ਜਲਦੀ ਅਬੋਲਿਸ਼ ਕਰਨ ਜਾ ਰਹੇ ਹਾਂ। ਉਹਦੇ ਅਗੇਂਸਟ ਅਸੀਂ ਕੋਈ ਕਾਰਪੋਰੇਟ ਗਰੰਟੀ ਉਹਨਾਂ ਤੋਂ ਲੈ ਲਾਂਗੇ ਜਾਂ ਪਰਸਨਲ ਗਰੰਟੀ ਲੈ ਲਾਂਗੇ, ਡਿਪੈਂਡਿੰਗ ਅਪੋਨ ਕਿ ਉਹਨਾਂ ਦੀ ਇੰਡਸਟਰੀ ਦੀ ਕਾਰਪੋਰੇਟ ਕਿੱਦਾਂ, ਜੇ ਤਾਂ ਪਾਰਟਨਰਸ਼ਿਪ ਹੈ ਜਾਂ ਇੰਡੀਵਿਜ ਇੰਡੀਵਿਜੂਅਲ ਹੈ ਤਾਂ ਉਹ ਪ੍ਰੋਪਰਾਈਟਰਸ਼ਿਪ ਜਿਹਨੂੰ ਕਹਿੰਦੇ ਆ ਉਹ ਹੈਗੀ ਹੈ ਤਾਂ ਪਰਸਨਲ ਗਰੰਟੀ ਦੇ ਦੇਣਗੇ, ਜੇ ਕੰਪਨੀ ਹੈ ਤਾਂ ਕਾਰਪੋਰੇਟ ਗਰੰਟੀ ਦੇ ਦੇਣਗੇ, ਪਰ ਉਹਨਾਂ ਦਾ ਅਸੀਂ ਕੈਸ਼ ਨਹੀਂ ਬਲੌਕ ਹੋਣ ਦੇਵਾਂਗੇ ਇਹਦੇ ਵਿੱਚ in the shape of bank guarantees. ਹੋਰ ਕੋਈ ਕਿਸੇ ਨੇ? ਇੱਕ ਮੈਂ ਤੁਹਾਨੂੰ ਇੱਕ ਹੋਰ ਫਿਗਰ ਦੇ ਰਿਹਾ ਬੜੀ ਇੰਟਰਸਟਿੰਗ। ਇੱਕ ਜਿਹੜਾ ਗਵਰਨਮੈਂਟ ਟੂ ਬਿਜ਼ਨਸ ਵਿੱਚ ਇਨਸੈਂਟਿਵ ਹੁੰਦੇ ਆ ਜਾਂ ਕੋਈ ਵੀ ਉਹਨਾਂ ਦੇ ਇਸ਼ੂਜ਼ ਹੁੰਦੇ ਆ, ਉਹ ਪਿਛਲੇ ਕੁਝ ਟਾਈਮ 'ਚ ਹੀ ਅਸੀਂ ਪਚਾਸੀ ਪਰਸੈਂਟ ਰਿਜ਼ੋਲਵ ਕਰ ਚੁੱਕੇ ਹਾਂ। ਕੋਈ ਜਿਹੜੇ ਪੰਦਰਾਂ ਪਰਸੈਂਟ ਰਹਿ ਗਏ ਆ ਉਹ ਰਿਜ਼ੋਲਵ ਹੋ ਜਾਣਗੇ, ਕੁਝ ਨਵੇਂ ਆ ਜਾਂਦੇ, ਕੁਝ ਪੁਰਾਣੇ ਹੋ ਜਾਂਦੇ, ਬਟ ਤੁਸੀਂ ਇਹ ਸਮਝੋ ਕਿ ਹੁਣ ਉਹ up to date up to date ਹੈਗੇ ਆ ਜਿਹੜੇ ਉਹ ਇਸ਼ੂ ਆ। ਬਾਕੀ ਅਸੀਂ ਅੱਜ ਜਿਹੜੇ ਇੰਡਸਟਰੀਲਿਸਟ ਭਰਾਵਾਂ ਨੂੰ ਮਿਲ ਰਹੇ ਆ, ਉਹਨਾਂ ਨੂੰ ਪੁੱਛਾਂਗੇ, ਉਹਨਾਂ ਦੇ ਜੋ ਵੀ ਸੁਜੈਸ਼ਨਸ ਹੋਣਗੇ ਉਹ ਅਸੀਂ ਉਹਨਾਂ ਦੇ ਸੋਲਿਊਸ਼ਨ ਲੱਭਾਂਗੇ।
Sir, Almost ਤੁਸੀਂ ਜਿਹੜੇ ਨੇ ਟੌਪਿਕ ਜਿਹੜੇ ਨੇ ਟੱਚ ਕੀਤੇ ਨੇ, ਇੱਕ ਮਿਕਸ ਮਿਕਸ ਯੂਜ਼ ਲੈਂਡ ਦਾ ਜਿਹੜਾ ਟੌਪਿਕ ਹੈ ਲੁਧਿਆਣਾ ਦੇ ਵਿੱਚ ਸਭ ਤੋਂ ਵੱਡੀ ਮੈਨੂੰ ਲੱਗਦਾ ਕਿ ਇੱਥੇ ਡਿਮਾਂਡ ਰਹਿੰਦੀ ਹੈ, ਕਿਉਂਕਿ ਇੰਡਸਟਰੀ ਵੱਡੀ ਗਿਣਤੀ ਦੇ ਵਿੱਚ ਮਿਕਸ ਯੂਜ਼ ਲੈਂਡ ਦੇ ਵਿੱਚ ਜਿਹੜੇ ਰਹਿੰਦੇ ਨੇ।
Thank you. ਦੇਖੋ ਜੀ, ਮਿਕਸ ਲੈਂਡ ਯੂਜ਼ ਦੀ ਜਦੋਂ ਇਹ ਮਾਸਟਰ ਪਲਾਨ ਬਣਿਆ ਸੀ, ਉਦੋਂ ਪੰਦਰਾਂ ਸਾਲ ਦਿੱਤੇ ਗਏ ਸੀ ਇੰਡਸਟਰੀ ਨੂੰ ਮੂਵ ਕਰਨ ਲਈ, ਬਟ ਉਹ ਹੋਏ ਨਹੀਂ। ਉਸ ਤੋਂ ਬਾਅਦ ਮੇਰੇ ਖਿਆਲ ਪੰਜ ਪੰਜ ਸਾਲ ਕਰਕੇ ਦੋ ਤਿੰਨ ਵਾਰੀ ਐਕਸਟੈਂਸ਼ਨਾਂ ਹੋ ਚੁੱਕੀਆਂ। ਜਿਹੜੀ ਅਗਲੀ ਐਕਸਟੈਂਸ਼ਨ ਹੈ ਉਹ ਵੀ ਅਸੀਂ ਮਤਲਬ ਕਿ ਕਰ ਰਹੇ ਹਾਂ, ਪਰ ਇਹਦਾ ਮੈਨੂੰ ਲੱਗਦਾ ਕੋਈ ਲੌਂਗ ਟਰਮ ਸੋਲਿਊਸ਼ਨ ਲੱਭਣਾ ਪਊਗਾ। ਹਰ ਵਾਰੀ ਪੰਜ ਸਾਲ ਦੀ ਐਕਸਟੈਂਸ਼ਨ ਜਾਂ ਤਿੰਨ ਸਾਲ ਦੀ extension is not a solution. ਉਹ ਆਲਰੇਡੀ ਅਸੀਂ ਡਿਸਕਸ ਕਰ ਰਹੇ ਹਾਂ, ਜਦੋਂ ਉਹਦੇ ਤੇ ਕੋਈ ਫੈਸਲਾ ਹੋਏਗਾ ਤੁਹਾਨੂੰ ਮੈਂ ਦੱਸ ਦੂੰ।
ਸਰ, ਤੁਸੀਂ ਦੱਸਿਆ ਕਿ ਜਿਹੜਾ ਪੋਰਟਲ ਖੁੱਲ ਚੁੱਕਾ ਹੈ ਜੂਨ ਤੋਂ ਇਨਵੈਸਟ Punjab ਦਾ, ਸੋ ਇਨਵੈਸਟ Punjab ਦਾ ਪੋਰਟਲ ਖੁੱਲ ਚੁੱਕਾ ਹੈ ਜੂਨ ਤੋਂ, ਹੁਣ ਤੱਕ ਕਿੰਨੀ ਐਪਲੀਕੇਸ਼ਨ ਆਈ, ਉਹਦੇ ਬਾਰੇ ਕੋਈ ਡਾਟਾ ਕੱਢਿਆ ਗਿਆ, ਹੁਣ ਤੱਕ ਕਿੰਨੇ ਕੁ ਨਿਵੇਸ਼ ਕਰਨ ਲਈ?
ਰਾਹੁਲ ਜੀ,
ਸਰ, ਇੱਦਾਂ ਕਿ ਸਾਡਾ ਨਾ ਜਿਹੜਾ ਪੋਰਟਲ ਹੈ ਇਹ ਦਸ, ਮੈਨੂੰ ਸਰ ਇੱਕ ਮਿੰਟ,
ਔਨ ਹੋਣਾ ਜੀ।
ਕੋਈ ਗੱਲ ਨਹੀਂ, ਇਹ ਦੇਖ ਕੇ ਦੱਸ ਦਿੰਦੇ ਜੀ, ਸਾਰਾ ਕੁਝ ਆਨਲਾਈਨ ਹੈ।
ਮੈਂ ਤੁਹਾਨੂੰ ਐਗਜ਼ੈਕਟਲੀ ਦੱਸ ਦਿੰਦਾ।
ਹੋਰ ਹੋਰ ਦੱਸੋ।
ਸਰ, ਇੱਕ ਅ, ਬਿਜਲੀ ਦਾ ਤੁਸੀਂ ਅ, ਮਹਿਕਮਾ ਤੁਹਾਡੇ ਕੋਲ ਆ ਗਿਆ ਹੈ। ਪਿਛਲੇ ਦੋ ਸਾਲਾਂ ਦੇ ਵਿੱਚ ਲਗਭਗ ਸੱਤਰ ਤੋਂ ਅੱਸੀ ਲਾਈਨਮੈਨ ਦੀ ਡੈਥ ਹੋ ਚੁੱਕੀ ਹੈ, ਕਿਉਂਕਿ ਇਕਵਿਪਮੈਂਟਸ ਹੈ ਨਹੀਂ ਉਹਨਾਂ ਕੋਲ। ਸੋ ਉਹਨਾਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ? ਬਿਜਲੀ ਮਹਿਕਮੇ 'ਚ ਲੱਗਦਾ ਸੁਧਾਰ?
ਧਰਨਾ ਪ੍ਰਦਰਸ਼ਨ ਵੀ ਕੀਤਾ ਜੀ।
ਦੇਖੋ, ਐਜ਼ ਫਾਰ ਐਜ਼ ਉਹਨਾਂ ਦੀ, ਮੈਂ ਹਲੇ ਡਿਪਾਰਟਮੈਂਟ ਵੈਸੇ ਲਿੱਤਾ ਨਹੀਂ, ਕਿਉਂਕਿ ਜਦੋਂ ਦਾ ਮੈਨੂੰ ਅਨਾਉਂਸ ਹੋਇਆ ਪਰ ਦੋ ਦਿਨ ਪਹਿਲਾਂ ਦਾ, ਮੈਂ ਇੱਕ ਦਿਨ ਅੰਮ੍ਰਿਤਸਰ, ਇੱਕ ਦਿਨ ਜਲੰਧਰ ਇਹੀ ਕਰ ਰਿਹਾ। ਹਲੇ ਤਾਂ ਮੈਂ ਕੋਈ ਪਹਿਲੀ ਮੀਟਿੰਗ ਕੀਤੀ ਵੀ ਨਹੀਂ, ਮੇਰੀ ਪਹਿਲੀ ਮੀਟਿੰਗ ਕੱਲ੍ਹ ਹੈ ਚੰਡੀਗੜ੍ਹ। ਬਟ ਹਿਊਮਨ ਸੇਫਟੀ will be, should be top priority. ਕੁਝ ਹੋਰ ਹੋਵੇ ਨਾ ਹੋਵੇ, ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਇਹੋ ਜਿਹੇ ਇੰਸੀਡੈਂਟ ਦੁਬਾਰਾ ਨਹੀਂ ਹੋਣ ਦੇਵਾਂਗੇ। ਔਰ ਦੂਜੀ ਗੱਲ ਇਹ ਹੈ ਕਿ ਜਿਹੜੀ ਇਹ ਮੈਨੂੰ ਇੰਸੀਡੈਂਟ ਦਾ ਪਤਾ ਵੀ ਨਹੀਂ ਸੀ, ਮੈਂ ਲੁੱਕ ਕਰੂੰਗਾ, ਜੇ ਕਿਸੇ ਦੀ ਅਲਗਰਜ਼ੀ ਨਾਲ ਹੋਇਆ, ਉਹਦੇ ਤੇ ਐਕਸ਼ਨ ਵੀ ਲਿੱਤਾ ਜਾਏ।
ਸਭ ਆਏ ਦਿਨ ਆਏ ਦਿਨ ਬਿਜਲੀ ਮਹਿਕਮੇ ਸਟ੍ਰਾਈਕ ਹੋ ਜਾਂਦੀ ਹੈ।
Sanjeev sir,
ਆਏ ਦਿਨ ਬਿਜਲੀ ਮਹਿਕਮੇ ਸਟ੍ਰਾਈਕ ਹੋ ਜਾਂਦੀ ਹੈ। ਤੁਸੀਂ ਆਨਲਾਈਨ ਨੰਬਰ ਮਿਲਾਓ, ਕੋਈ ਚੱਕਦਾ ਨਹੀਂ ਜੀ।
ਦੇਖੋ, ਮੈਂ ਸਾਰਿਆਂ ਨੂੰ ਇੱਕੋ ਰਿਕੁਐਸਟ ਕਰਦਾ, ਬਿਜਲੀ ਵੀ ਮਹਿਕਮੇ ਦੇ ਸਵਾਲਾਂ ਲਈ ਅਗਲੀ ਵਾਰੀ ਲਈ ਛੱਡ ਦਿਓ। ਹਲੇ I am not prepared, ਕਿਉਂਕਿ ਮੈਂ ਹਲੇ ਜੁਆਇਨ ਨਹੀਂ ਕੀਤਾ।
sir, Mohali sir Mohali ਦੇ ਵਿੱਚ ਫਿਲਮ ਸਿਟੀ ਬਣੀ ਸਰ, ਉਹ ਕਿੱਥੇ ਤੱਕ ਕੰਮ ਉਹਦਾ ਹੋਇਆ?
Sanjeev
ਫਿਲਮ ਸਿਟੀ ਮੋਹਾਲੀ ਦਾ ਹੋ ਗਏ। ਦੱਸੋ ਜੀ, ਤੁਹਾਡੇ ਸਵਾਲ ਆ ਰਹੇ ਫਿਲਮ ਸਿਟੀ।
ਸਰ, ਹਜੇ ਇਨ ਪ੍ਰੋਗਰੈਸ ਕੰਮ ਚੱਲ ਰਿਹਾ ਹੈ ਸਰ। ਹਜੇ ਮਤਲਬ ਕਿ yet a decision is to be taken. It is still in the.
ਉਹ ਕਹਿੰਦੇ ਇਨ ਪ੍ਰੋਗਰੈਸ ਹੈ, ਪਰ ਮੈਂ ਅਪਡੇਟਡ ਇਨਫੋਰਮੇਸ਼ਨ ਤੁਹਾਨੂੰ ਦੇ ਦਾਂਗੇ ਜਲਦੀ।
ਸਰ, ਟੈਕਸਟਾਈਲ ਪਾਰਕ ਹੈ ਜਿਹੜੀ ਉਹ ਸ਼ਿਫਟ ਕੀਤੀ ਗਈ ਸੀ ਮੱਤੇਵਾੜੇ ਤੋਂ ਫਤਿਹਗੜ੍ਹ ਸਾਹਿਬ, ਉਹ ਤੋਂ ਬਾਅਦ ਉਹਨੂੰ ਲੈ ਕੇ ਕੀ ਕੁਛ ਹੈ?
Sanjeev sir ਇੱਕ
ਜਿਹੜਾ ਟੈਕਸਟਾਈਲ ਪਾਰਕ ਹੈ, ਉਹ ਤਾਂ ਸ਼ੈਲਫ ਕਰ ਹੀ ਦਿੱਤਾ, ਉਹਨੇ ਬੰਨਾ, ਹੁਣ ਉਹ ਫੋਰੈਸਟ ਨੂੰ ਦੇਤੀ ਹੈ ਸਾਰੀ ਲੈਂਡ।
ਸ਼ਿਫਟ ਨਹੀਂ ਕੀਤਾ ਸੀ। ਸੰਜੀਵ ਸਰ, ਇੱਕ ਇੰਡਸਟਰੀਲਿਸਟ ਦੀ ਡਿਮਾਂਡ ਰਹਿੰਦੀ ਹੈ ease of doing business, but industries ਕਹਿੰਦੇ ਨੇ ਜਿਹੜਾ ਆਨਲਾਈਨ ਪਲੇਟਫਾਰਮ ਦੇ ਵਿੱਚ ਕਈ ਕਈ ਜਿਹੜੀ ਸਕੀਮਾਂ ਅਨਾਉਂਸ ਕੀਤੀਆਂ ਜਾਂਦੀਆਂ ਨੇ, ਉਹਦੇ ਵਿੱਚ ਪ੍ਰੌਮਪਟ ਰਿਸਪੌਂਸ ਹੈ ਉਹ ਨਹੀਂ ਰਿਸੀਵ ਹੁੰਦੇ ਹਲੇ ਵੀ, ਜਿਹੜੇ ਔਨ ਫੀਲਡ ਹੈ ਉਹ ਇਫੈਕਟਿਵ ਨਹੀਂ ਹੈ ਚੀਜ਼ਾਂ।
ਫੋਕਲ ਪੁਆਇੰਟ ਤੁਸੀਂ ਕਿਹਾ ਸਰ ਕਿੰਨੇ ਬਣਾਏ?
ਬਿਲਕੁਲ ਗਲਤ ਹੈ। ਜਿਹੜਾ ਇਹ ਅਸੀਂ ਨਵਾਂ ਸਿਸਟਮ ਹੈ ਹੁਣੇ ਅਨਾਉਂਸ ਕੀਤਾ, ਈਜ਼ ਆਫ ਡੂਇੰਗ ਬਿਜ਼ਨਸ ਉਹਦੇ 'ਚ ਪੂਰਾ ਹੈਗਾ। ਔਰ ਤੁਹਾਨੂੰ ਮੈਂ ਹੁਣੇ ਦੱਸਿਆ, ਗਵਰਨਮੈਂਟ ਟੂ ਬਿਜ਼ਨਸ ਵੀ ਜਿਹੜੇ ਅਪਰੂਵਲ ਸੀ, ਜਿਹੜੇ ਸੁਜੈਸ਼ਨ, ਕੋਈ ਵੀ ਕੰਮ ਪੈਂਡਿੰਗ ਸੀ, ਉਹ ਪਚਾਸੀ ਪਰਸੈਂਟ ਰਿਜ਼ੋਲਵ ਹੋ ਚੁੱਕੇ। ਜੇ ਕੋਈ ਇੰਡੀਵਿਜੂਅਲ ਕੇਸ ਹੈ, ਉਹਨਾਂ ਨੂੰ ਕਹੋ ਮੈਨੂੰ ਦੱਸਣ, it will be taken care of.
ਤੇ ਸਰ, ਹੁਣ ਜਿਵੇਂ ਤੁਸੀਂ ਅੰਮ੍ਰਿਤਸਰ ਤੇ ਜਲੰਧਰ ਮੀਟਿੰਗਸ ਕੀਤੀਆਂ ਨੇ, ਕਿਸ ਟਾਈਪ ਦੇ ਹਲੇ ਤੱਕ ਤੁਹਾਡੇ ਕੋਲ ਸੁਜੈਸ਼ਨਸ ਆਏ ਨੇ ਤੇ ਕੀ ਸੋਲੂਸ਼ਨਸ ਤੁਸੀਂ ਉਹਦੇ ਲੈ ਕੇ ਆਏ?
ਮੈਂ ਤੁਹਾਨੂੰ ਭੇਜ ਦੂੰਗਾ, ਹੁਣ ਸਾਡਾ ਟਾਈਮ ਹੋ ਰਿਹਾ, ਮੈਂ ਚੱਲੂੰਗਾ। ਪਰ ਉਹ ਜਿਹੜੀਆਂ ਪ੍ਰੋਬਲਮ ਤੇ ਸੋਲੂਸ਼ਨ ਹੈ, ਪ੍ਰੈਸ ਹੈਜ਼ ਵਾਈਡਲੀ ਕਵਰਡ, ਤੁਸੀਂ ਵੀ ਕਵਰ ਕੀਤਾ ਦੈਨਿਕ ਸਵੇਰਾ ਨੇ, ਤੇ ਉਹ ਤੁਸੀਂ ਉਹਦੇ 'ਚ ਦੇਖ ਸਕਦੇ ਹੋ। Thank you, thank you. ਤਿਆਰ ਹੋ ਜੀ?
ਹਾਂਜੀ ਸਰ, ਤਿਆਰ ਹਾਂ ਜੀ, ਤੁਸੀਂ ਦੱਸੋ ਸਰ। ਸਰ ਕਰੀਏ ਜੀ?
ਬਿਲਕੁਲ ਕਰੋ।
ਹਾਂਜੀ ਸਰ।